ਅੱਜ ਖੇਤੀਬਾੜੀ ਵਿਭਾਗ ਬਲਾਕ ਸ਼੍ਰੀ ਹਰਗੋਬਿੰਦਪੁਰ ਸਾਹਿਬ ਵੱਲੋਂ ਨਜ਼ਦੀਕੀ ਪਿੰਡ ਮਚਰਾਵਾਂ ਵਿੱਚ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਡਾਕਟਰ ਸ਼ਹਿਬਾਜ਼ ਸਿੰਘ ਚੀਮਾ, ਮੁੱਖ ਖੇਤੀਬਾੜੀ ਅਫਸਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਪਹੁੰਚੇ। ਉਹਨਾਂ ਨੇ ਕਿਸਾਨ ਭਰਾਵਾਂ ਨਾਲ ਨਵੀਂ ਤਕਨੀਕ ਬਾਰੇ ਗੱਲਬਾਤ ਕੀਤੀ ਅਤੇ ਜਾਣਕਾਰੀ ਦਿੱਤੀ। ਆਓ ਦਿਖਾਉਂਦੇ ਹਾਂ ਤੁਹਾਨੂੰ ਕੈਂਪ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan Gurdaspur ਦੀ ਵਿਸ਼ੇਸ਼ ਰਿਪੋਰਟ।
ਇਹ ਉਪਰਾਲਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰ ਵੀ ਇਹ ਉਪਰਾਲਾ ਜਿਹੜਾ, ਜੋ ਮੇਰੇ ਮਨ ਦੇ ਵਿੱਚ ਖਿਆਲ ਨੇ, ਜੋ ਕਰਨ ਦੀ ਇੱਛਾ, ਉਹ ਤੁਸੀਂ ਸਿਰਫ ਸਾਥ ਹੀ ਦੇਣਾ, ਬਾਕੀ ਮੈਂ ਕਰੀ ਜਾਊਂਗਾ। ਜਿਸ ਦਿਨ ਲਾਟੀ ਵੀਰ ਮੈਨੂੰ ਮਿਲਣ ਆਇਆ ਦਫ਼ਤਰ, ਮੈਂ ਕਿਹਾ ਵੀ ਮੇਰੇ ਆਉਣ ਦਾ ਫਾਇਦਾ ਤਦ ਹੈ ਵੀ ਜੇ ਜਾ ਕੇ ਕਿਸਾਨਾਂ ਦੇ ਨਾਲ ਮੈਨੂੰ ਰੂਬਰੂ ਕਰਾਉਣਾ ਤੇ ਕਿਸਾਨਾਂ ਤੱਕ ਸਾਡੀ ਪਹੁੰਚ ਜਿਹੜੀ ਉਹ ਪੂਰੀ ਹੋਣੀ ਚਾਹੀਦੀ ਹੈ। ਅਲੱਗ-ਅਲੱਗ ਸਕੀਮਾਂ ਚੱਲ ਰਹੀਆਂ ਨੇ। ਮੈਂ ਕਈ ਵਾਰੀ ਸੋਚਦਾ ਵੀ ਸਾਨੂੰ ਹੀ ਨਹੀਂ ਕਈ ਵਾਰੀ ਪਤਾ ਲੱਗਦਾ ਹੁੰਦਾ। ਮੈਂ ਕਿਤੇ ਬਾਹਰਲੇ ਮਹਿਕਮੇ 'ਚ ਕਦੀ ਇੱਧਰ ਉੱਧਰ ਚਲਾ ਜਾਂਦਾ ਤਾਂ ਮੈਨੂੰ ਹੀ ਨਹੀਂ ਕਈ ਵਾਰੀ ਪਤਾ ਲੱਗਦਾ ਸੀ। ਤਾਂ ਜੇਕਰ ਮੈਂ ਇਸ ਤਰ੍ਹਾਂ ਵਾਂਝਾ ਰਹਿ ਸਕਦਾ, ਜਿਹੜਾ ਆਮ ਕਿਸਾਨ ਹੈ ਉਹ ਤੇ ਬਹੁਤ ਵਾਰ ਰਹਿੰਦਾ। ਜਿਹੜੇ ਚਾਰ ਪੰਜ ਜੀ ਜਿਹੜੇ ਪਹੁੰਚ ਸਕਦੇ ਦਫ਼ਤਰ, ਉਹ ਆਪਣਾ ਫਾਇਦਾ ਲੈ ਲੈਂਦੇ ਆ ਤੇ ਬਾਕੀ ਜਿਹੜੇ ਵਿਚਾਰੇ ਉਹ ਵਾਂਝੇ ਰਹਿ ਜਾਂਦੇ ਆ। ਫਿਰ ਜਦੋਂ ਇੱਕ ਵਾਰ ਵਾਂਝਾ ਰਹਿ ਜਾਂਦਾ ਨਾ ਬੰਦਾ, ਉਹ ਕਹਿੰਦਾ ਯਾਰ ਮੇਰੀ ਤੇ ਜਾਣ ਪਛਾਣ ਹੀ ਨਹੀਂ ਉੱਥੇ। ਤੇ ਅਕਸਰ ਆਪਾਂ ਉਹੀ ਦਸ ਪੰਦਰਾਂ ਬੰਦੇ ਹੁੰਦੇ ਆ, ਉਹਨਾਂ ਦੇ ਨਾਲ ਹੀ ਕੰਮ ਚਲਾ ਲੈਂਦੇ ਆ। ਮੇਰੀ ਥੋੜ੍ਹੀ ਜਿਹੀ ਸੋਚ ਵੱਖਰੀ ਆ, ਫਰਕ ਆ ਵੀ ਹਰ ਇੱਕ ਕਿਸਾਨ ਤੱਕ ਮੇਰਾ ਮਕਸਦ ਆ ਕਿ ਉਹਦੇ ਤੱਕ ਸੁਨੇਹਾ ਜ਼ਰੂਰ ਪਹੁੰਚਾਵਾਂ। ਘਰ ਘਰ ਮੈਂ ਹੁਣ ਜਾ ਨਹੀਂ ਸਕਦਾ, ਪਰ ਕੋਸ਼ਿਸ਼ ਕਰਾਂਗੇ ਜਿੰਨਾ ਕੁ ਜਾਏਗਾ ਉਹ ਵੀ ਜਾਵਾਂਗੇ, ਪਰ ਘੱਟੋ ਘੱਟ ਹਰ ਇੱਕ ਪਿੰਡ ਦੇ ਵਿੱਚ ਉਹਨਾਂ ਦੇ
ਮਤਲਬ ਇਹਨਾਂ ਤਿੰਨਾਂ ਚੀਜ਼ਾਂ ਦਾ ਜਦੋਂ ਪ੍ਰਪੋਰਸ਼ਨ ਇੱਕੋ ਜਿਹਾ ਹੋਊਗਾ, ਉਸ ਮਿੱਟੀ ਨੂੰ ਅਸੀਂ ਸਭ ਤੋਂ ਉਪਜਾਊ ਮਿੱਟੀ ਜਿਹੜੀ ਆ ਉਹ ਕਹਿੰਦੇ ਆ। ਜਦੋਂ ਕਿਸੇ ਵੀ ਆਪਾਂ ਜਗ੍ਹਾ ਤੇ ਜਾਂਦੇ ਜਿੱਥੇ ਕਹਿੰਦੇ ਰੇਤਲੀ ਆ, ਵੇਖੋ ਉੱਥੇ ਵੀ ਪਾਣੀ ਨਹੀਂ ਰਹਿੰਦਾ ਤੇ ਉਹਦੇ ਨਾਲ ਉਹ ਮਿੱਟੀ ਵੀ ਜਿਹੜੀ ਆ ਉਪਜਾਊ ਨਹੀਂ ਮੰਨੀ ਜਾਂਦੀ। ਕਈ ਵਾਰੀ ਆਪਾਂ ਕਹਿੰਦੇ ਆ ਵੀ ਜਿਹੜੀ ਸਾਡੀ ਚਿਕਨਾਹਟ ਬੜੀ ਆ, ਉਹ ਮਿੱਟੀ ਵਿੱਚ ਵੀ ਪੂਰੀ ਤਰ੍ਹਾਂ ਫਸਲ ਜਿਹੜੀ ਜਦੋਂ ਉੱਗ ਜਾਂਦੀ ਆ, ਪਰ ਫਿਰ ਵੀ ਉਹ ਮਿੱਟੀ ਫਸਲ ਜਿਹੜੀ ਉਹਦੇ ਵਿੱਚ ਗਲਣੀ ਸ਼ੁਰੂ ਹੋ ਜਾਂਦੀ। ਗਲਣ ਦਾ ਕਾਰਨ ਕੀ ਆ? ਕਿਉਂਕਿ ਉੱਥੇ ਆਕਸੀਜਨ ਨਹੀਂ ਮਿਲਦੀ, ਉਸ ਪਲਾਂਟ ਨੂੰ, ਉਸ ਜੜ੍ਹਾਂ ਨੂੰ ਆਕਸੀਜਨ ਨਹੀਂ ਮਿਲਦੀ। ਜਿਹੜੀ ਆਕਸੀਜਨ ਵੇਖੋ ਹਰ ਚੀਜ਼ ਲਈ ਜ਼ਰੂਰੀ ਆ, ਪ੍ਰਬੰਧਨ ਨੂੰ ਲੈ ਕੇ ਹੀ ਦਿੱਤੀ ਜਾਂਦੀ ਆ।
ਹਰ ਪਿੰਡ ਦੇ ਵਿੱਚ ਮੈਨੂੰ ਲੱਗਦਾ ਬਹੁਤ ਜ਼ਿਆਦਾ ਸੁਪਰ ਸੀਡਰ ਹੋਣਗੇ, ਜ਼ੀਰੋ ਟਿੱਲ ਵੀ ਡਰਿੱਲਾਂ ਵੀ ਹੋਣਗੀਆਂ, ਪਰ ਜਿਹੜੀ ਅੱਗ ਆ ਉਹ ਫੇਰ ਨਹੀਂ ਰੁਕ ਰਹੀ। ਪਰ ਇਹ ਅੱਗ ਕੱਲੀ ਜਿਹੜੀ ਆ ਨਾ, ਬਾਕੀ ਸਾਰਾ ਜੋ ਵੀ ਆ ਵਿਸਥਾਰ ਪੂਰਵਕ ਡਾਕਟਰ ਸਾਹਿਬ ਦੱਸਣਗੇ ਵੀ ਕੀ ਕੀ ਸਾਨੂੰ ਸਮੱਸਿਆਵਾਂ ਡਿਪਾਰਟਮੈਂਟ।
ਪਹਿਲਾਂ ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡੇ ਸਾਰੇ ਸਰੋਤਿਆਂ ਨੂੰ, ਔਰ ਧੰਨਵਾਦ ਕਰਾਂਗਾ ਸਰਪੰਚ ਸਰਦਾਰ ਲਾਜਵੰਤ ਸਿੰਘ ਲਾਟੀ ਜੀ ਦਾ, ਜਿਨ੍ਹਾਂ ਨੇ ਅੱਜ ਤਕਰੀਬਨ ਕੋਈ ਡੇਢ ਸੌ ਦੋ ਸੌ ਦੇ ਕਿਸਾਨਾਂ ਦੇ ਨਾਲ ਰੂਬਰੂ ਕਰਵਾ ਕੇ ਇੱਕ ਬਹੁਤ ਹੀ ਵਧੀਆ ਕਿਸਾਨ ਕੈਂਪ ਲਗਵਾਇਆ। ਇਸ ਕੈਂਪ ਦੇ ਵਿੱਚ ਅਸੀਂ ਕਿਸਾਨਾਂ ਨੂੰ ਜਿਹੜੀ ਸਾਉਣੀ ਦੇ ਰੁੱਤ ਦੇ ਵਿੱਚ ਜਿੰਨੀਆਂ ਵੀ ਫਸਲਾਂ ਬੀਜੀਆਂ ਜਾਣੀਆਂ ਹਨ, ਉਹਨਾਂ ਬਾਰੇ ਤਕਨੀਕੀ ਗਿਆਨ ਇਹਨਾਂ ਦੇ ਨਾਲ ਸਾਂਝਾ ਕੀਤਾ ਹੈ। ਔਰ ਇਸ ਵੇਲੇ ਜਿਹੜੀ ਪੱਕਣ ਦੇ ਕਗਾਰ ਤੇ ਖੜੀ ਕਣਕ, ਉਸ ਦੇ ਵਿੱਚ ਕੋਈ ਮੁਸ਼ਕਲਾਵਾਂ ਜਿਹੜੀਆਂ ਨੇ ਉਹਨਾਂ ਬਾਰੇ ਗੱਲ ਕੀਤੀ ਹੈ। ਔਰ ਵਿਭਾਗ ਦੇ ਵਿੱਚੋਂ ਵੱਖ-ਵੱਖ ਚਲਾਈਆਂ ਜਾ ਰਹੀਆਂ ਸਕੀਮਾਂ, ਜਿਵੇਂ ਕਿ ਸਾਡੇ ਕੋਲ ਪੀਐਮ ਕਿਸਾਨ ਸਨਮਾਨ ਨਿਧੀ ਜਿਹੜੀ ਯੋਜਨਾ ਹੈ ਸੈਂਟਰ ਸਰਕਾਰ ਵੱਲੋਂ, ਉਹ ਉਸ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ ਔਰ ਨਾਲ ਦੀ ਨਾਲ ਮੌਕੇ ਤੇ ਆਏ ਹੋਏ ਕਿਸਾਨਾਂ ਦਾ ਹੱਲ ਕੀਤਾ ਹੈ ਉਸੇ ਚੀਜ਼ ਦਾ, ਜਿਸ ਤੇ ਵੀ ਕੋਈ ਕੇਸ ਪੈਂਡਿੰਗ ਪਏ ਹਨ ਉਹਨਾਂ ਦਾ ਹੁਣੇ-ਹੁਣੇ ਹੱਲ ਮੌਕੇ ਤੇ ਹੀ ਉਹਨਾਂ ਦਾ ਨਿਪਟਾਰਾ ਕਰ ਦਿੱਤਾ ਹੈ। ਫਿਰ ਸਾਡੇ ਕੋਲ ਮਹਿਕਮੇ ਦੇ ਵੱਲੋਂ ਦਿੱਤੀ ਗਈ ਜਿਪਸਮ ਜਿਹੜੀ ਹੈ ਉਹ ਕਿਸਾਨਾਂ ਤੱਕ ਦਿੱਤੀ ਗਈ ਹੈ। ਮੂੰਗੀ ਜਿਹੜੀ ਕਿ ਸਾਡੇ ਕੋਲ ਸਬਸਿਡੀ ਤੇ ਰੇਟ ਤੇ ਉਪਲਬਧ ਕਰਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਉਹ ਕਿਸਾਨਾਂ ਨੂੰ ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਉਣੀ ਰੁੱਤ ਦੇ ਵਿੱਚ ਸਾਨੂੰ ਫਸਲੀ ਵਿਭਿੰਨਤਾ ਬਾਰੇ ਕਿਸਾਨਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਅਸੀਂ ਝੋਨੇ ਦੇ ਥੱਲੋਂ ਰਕਬਾ ਘਟਾ ਕੇ ਆਪਾਂ ਮੱਕੀ ਦੇ ਥੱਲੇ ਰਕਬਾ ਲੈ ਕੇ ਆਈਏ ਤਾਂ ਜੋ ਕਿ ਹੋਰ ਆਪਣੇ ਵਧੀਆ ਹੋ ਸਕੇ। ਇਸ ਤੋਂ ਨਾਲ ਮੁੱਖ ਤੌਰ ਤੇ ਹੋਰ ਗੱਲ ਕੀਤੀ ਹੈ ਕਿਸਾਨਾਂ ਦੇ ਨਾਲ ਕਿ ਫਸਲੀ ਵਿਭਿੰਨਤਾ ਦੇ ਵਿੱਚ ਹੋਰ ਫਸਲਾਂ ਲਿਆ ਕੇ ਉਹਨਾਂ ਦੀ ਗੁਣਵੱਤਾ ਵਧਾ ਕੇ ਵੈਲਿਊ ਐਡੀਸ਼ਨ ਕਰਕੇ, ਮੇਰਾ ਭਾਵ ਜਿਵੇਂ ਕਿ ਅਸੀਂ ਕੋਈ ਦਾਲਾਂ ਲਾਉਂਦੇ ਹਾਂ, ਦਾਲਾਂ ਲਈਆਂ ਔਰ ਮੰਡੀ ਦੇ ਵਿੱਚ ਵੇਚਣ ਦੀ ਬਜਾਏ ਉਹਨਾਂ ਨੂੰ ਅਸੀਂ ਆਪ ਖੁਦ ਪੈਕਿੰਗ ਕਰਕੇ ਔਰ ਇੱਥੇ ਹੀ ਇੱਕ ਬਹੁਤ ਜਲਦ ਕਿਸਾਨ ਹੱਟ ਖੋਲ੍ਹਣ ਦੀ ਸਾਡੀ ਯੋਜਨਾ ਹੈ, ਉਸ ਬਾਰੇ ਕਿਸਾਨ ਵੀਰਾਂ ਦੇ ਨਾਲ ਸਾਂਝ ਪਾਈ ਹੈ। ਔਰ ਨਾਲ ਹੀ ਸਰਪੰਚ ਸਰਦਾਰ ਲਾਜਵੰਤ ਸਿੰਘ ਲਾਟੀ ਤੇ ਇਹਨਾਂ ਦੇ ਨਾਲ ਆਏ ਹੋਏ ਹੋਰ ਪਤਵੰਤੇ ਸੱਜਣ ਜਿਹੜੇ ਨਗਰ ਦੇ ਨੇ, ਨੰਬਰਦਾਰ ਸਾਹਿਬ, ਉਹਨਾਂ ਸਾਰਿਆਂ ਦੇ ਰਾਹੀਂ ਇਹ ਮੈਸੇਜ ਦਿੱਤਾ ਹੈ। ਇੱਕ ਜਿਹੜਾ ਕਿ ਮੈਂ ਮੈਸੇਜ ਤੁਹਾਡੇ ਜ਼ਰੀਏ ਸਾਰੇ ਕਿਸਾਨ ਵੀਰਾਂ ਨੂੰ ਫਿਰ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜੀ ਫਸਲਾਂ ਦੀ ਰਹਿੰਦ ਖੂੰਹਦ ਹੈ ਉਸ ਨੂੰ ਕਿਰਪਾ ਕਰਕੇ ਅੱਗ ਨਾ ਲਾਈ ਜਾਵੇ, ਕਿਉਂਕਿ ਅੱਗ ਲਾਉਣ ਦੇ ਨਾਲ ਜਿੱਥੇ ਅਸੀਂ ਆਪਣਾ ਵਾਤਾਵਰਨ ਪ੍ਰਦੂਸ਼ਿਤ ਕਰਦੇ ਹਾਂ, ਉੱਥੇ ਨਾਲ ਦੀ ਨਾਲ ਹੀ ਅਸੀਂ ਜਿਹੜੇ ਸਾਡੇ ਕੁਦਰਤੀ ਕੀੜੇ ਹਨ, ਜਿਹੜੇ ਸਾਡੇ ਲਈ ਲਾਭਦਾਇਕ ਮਿੱਤਰ ਕੀੜੇ ਹਨ, ਉਹਨਾਂ ਨੂੰ ਨੁਕਸਾਨ ਕਰਦੇ ਹਾਂ। ਜਿਹੜੇ ਅਸੀਂ ਆਪਣੇ ਵਾਤਾਵਰਨ ਨੂੰ ਖੁਸ਼ਹਾਲ ਬਣਾਉਣ ਦੇ ਲਈ ਦਰਖਤ ਲਾਏ ਹੁੰਦੇ ਨੇ, ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਹਾਂ ਤੇ ਕਈ ਵਾਰ ਬਹੁਤ ਜ਼ਿਆਦਾ ਦੁਰਘਟਨਾਵਾਂ ਵੀ ਆਉਂਦੀਆਂ ਹਨ। ਇਸ ਕਰਕੇ ਮੈਂ ਅੱਜ ਅਪੀਲ ਕਰ ਰਿਹਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ, ਇੱਥੇ ਕੈਂਪ ਦੇ ਵਿੱਚ ਵੀ ਕੀਤੀ ਹੈ ਕਿ ਆਓ ਸਾਰੇ ਆਪਣੇ ਵਧੀਆ ਪੰਜਾਬ ਬਣਾਈਏ ਔਰ ਕੋਈ ਵੀ ਫਸਲ ਦੇ ਰਹਿੰਦ ਖੂੰਹਦ ਨੂੰ ਅੱਗ ਨਾ ਲਾਈ ਜਾਵੇ, ਆਪਣੀ ਸਿਹਤ ਜਿਹੜੀ ਮਿੱਟੀ ਦੀ ਔਰ ਆਪਣੀ ਸਿਹਤ ਦੋਵੇਂ ਵਧੀਆ ਬਣਾ ਸਕੀਏ।
ਅੱਜ ਅਸੀਂ ਧੰਨਵਾਦੀ ਹਾਂ ਸਾਡੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਖੇਤੀਬਾੜੀ ਟੀਮ ਦੇ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਪਿੰਡ ਵਿੱਚ ਮੇਰੇ ਗ੍ਰਹਿ ਵਿਖੇ ਡੇਢ ਦੋ ਸੌ ਦੇ ਕਰੀਬ ਕਿਸਾਨਾਂ ਨੂੰ ਵੱਖ-ਵੱਖ ਸਮੇਂ ਤੇ ਕਿਸਾਨਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਬਾਰੇ, ਉਹਨਾਂ ਦੇ ਹੱਲ, ਸਨਮਾਨ ਨਿਧੀ ਯੋਜਨਾ ਜੋ ਪ੍ਰਧਾਨ ਮੰਤਰੀ ਸਨਮਾਨ ਨਿਧੀ ਯੋਜਨਾ ਉਹਦੇ ਬਾਰੇ ਦੱਸਿਆ। ਜਿਨ੍ਹਾਂ ਦੇ ਮੰਨ ਲਓ ਪੈਸੇ ਆਉਂਦੇ ਸੀ ਜਾਂ ਜਿਨ੍ਹਾਂ ਦੇ ਰੁਕ ਗਏ ਸੀ ਜਾਂ ਜਿਨ੍ਹਾਂ ਦੇ ਨਵੇਂ ਲੈਣ ਦੇ ਜੋ ਹੱਕਦਾਰ ਹੈ, ਉਹਨਾਂ ਬਾਰੇ ਜਾਣਕਾਰੀ ਦਿੱਤੀ। ਮੂੰਗੀ ਦੀ ਫਸਲ ਬਾਰੇ, ਮੱਕੀ ਦੀ ਫਸਲ ਬਾਰੇ, ਜਿਪਸਮ ਬਾਰੇ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਹੈ ਔਰ ਮੈਨੂੰ ਇਹ ਆਸ ਹੈ ਕਿ ਇਹਨਾਂ ਦੀ ਇਹਨਾਂ ਪਾਸੋਂ ਜਾਣਕਾਰੀ ਲੈ ਕੇ ਜੋ ਸਾਡੇ ਕਿਸਾਨ ਹੈ ਉਹ ਫਸਲੀ ਵਿਭਿੰਨਤਾ ਨੂੰ ਤਰਜੀਹ ਦੇਣਗੇ।